ਸ਼੍ਰੋਮਣੀ ਕਮੇਟੀ ਦੇ ਵਿੱਚ ਘੱਟ ਵੋਟਾਂ ਬਣਨਾ ਗੰਭੀਰ ਮੁੱਦਾ, ਬਵੰਜਾ ਲੱਖ ਚੋਂ ਸਤਾਈ ਲੱਖ ਦੇ ਕਰੀਬ ਬਣੀਆਂ ਵੋਟਾਂ। ਕੇਂਦਰ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ ਵੱਡੇ ਐਲਾਨ। ਆਪ ਸਾਂਸਦ ਰਾਘਵ ਚੱਢਾ ਨੇ ਚੁੱਕਿਆ ਹੈ ਮੁੱਦਾ, ਰਾਜਨੀਤੀ ਵਿੱਚ ਵਧਾਈ ਜਾਵੇ ਨੌਜਵਾਨਾਂ ਦੀ ਨੁਮਾਇੰਦਗੀ, ਚੋਣਾਂ ਲੜਨ ਦੇ ਲਈ ਘੱਟੋ ਘੱਟ ਉਮਰ ਪੱਚੀ ਤੋਂ ਘਟਾ ਕੇ ਇੱਕੀ ਸਾਲ ਕੀਤੀ ਜਾਵੇ। ਸੰਸਦ ਦੇ ਪਾਣੀ ਦੇ ਲੀਕੇਜ ਤੇ ਨੀਲ ਗਰਗ ਦਾ ਬਿਆਨ, ਦਿੱਲੀ ਏਅਰਪੋਰਟ ਦੀ ਵੀ ਛੱਤ ਡਿੱਗੀ ਸੀ, ਪੀਐਮ ਦੇ ਵੱਲੋਂ ਬਣਾਏ ਗਏ ਪੁਲ ਵੀ ਕਈ ਡਿੱਗੇ, ਇਸ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਹੋਰ ਕੀ ਸਬੂਤ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨ ਨੇ ਰੋਸ ਮਾਰਚ ਕੱਢਿਆ, ਕਿਸਾਨਾਂ ਤੇ ਤਸ਼ੱਦਦ ਕਰਨ ਵਾਲੇ ਮੁਲਾਜ਼ਮਾਂ ਨੂੰ ਕੀਤਾ ਸਨਮਾਨਿਤ। ਕਿਸਾਨੀ ਸੰਘਰਸ਼ ਦੌਰਾਨ ਮੰਨੀਆਂ ਮੰਗੀਆਂ ਮੰਗਾਂ ਹਜੇ ਤੱਕ ਨਹੀਂ ਕੀਤੀਆਂ ਪੂਰੀਆਂ। ਮੀਤ ਹੇਅਰ ਨੇ ਸੰਸਦ ਵਿੱਚ ਚੁੱਕਿਆ ਹੈ ਮੁੱਦਾ, ਮਾਲਵਾ ਖੇਤਰ ਦੇ ਲਈ ਚੁੱਕਿਆ ਰਾਜਪੁਰਾ ਚੰਡੀਗੜ੍ਹ ਸੰਪਰਕ ਦਾ ਮੁੱਦਾ, ਸਿਹਤ, ਸਿੱਖਿਆ ਤੇ ਸਰਕਾਰੀ ਕੰਮਾਂ ਦੇ ਲਈ ਚੰਡੀਗੜ੍ਹ ਤੇ ਨਿਰਭਰ। ਤਰਨਤਾਰਨ ਦੇ ਖੇਤਾਂ ਵਿੱਚ ਡਰੋਨ ਦੀ ਬਰਾਮਦਗੀ, ਡਰੋਨ ਸਮੇਤ ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਦਾ ਪੈਕੇਟ ਬਰਾਮਦ, ਏਅਰਕ੍ਰਾਫਟ ਅਤੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ। ਸਾਈਬਰ ਸੈੱਲ ਦੇ ਇੰਚਾਰਜ ਦੀ ਲੋਕਾਂ ਨੂੰ ਅਪੀਲ, ਜਾਗਰੂਕ ਹੋ ਕੇ ਆਨਲਾਈਨ ਠੱਗੀ ਤੋਂ ਬਚਿਆ ਜਾ ਸਕਦਾ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ ਲੋੜ। ਜਲੰਧਰ ਵਿੱਚ ਪੈਸਿਆਂ ਦੇ ਲੋਭੀ ਲੋਕਾਂ ਦੀ ਜ਼ਿੰਦਗੀ ਨਾਲ ਕਰ ਰਹੇ ਖਿਲਵਾੜ, ਮਾਰਕੀਟ ਦੇ ਵਿੱਚ ਵੇਚ ਰਹੇ ਰਿਫਾਈਨਡ ਤੇਲ ਦਾ ਡੁਪਲੀਕੇਟ ਤੇਲ, ਕਾਪੀਰਾਈਟ ਵਿਭਾਗ ਨੇ ਕੀਤੀ ਰੇਡ। ਅਜਨਾਲਾ ਵਿੱਚ ਭਾਰੀ ਬਾਰਿਸ਼ ਕਾਰਨ ਦੁਕਾਨ ਦੀ ਡਿੱਗੀ ਛੱਤ, ਲਗਭਗ ਪੰਜ ਲੱਖ ਰੁਪਏ ਦਾ ਹੋਇਆ ਨੁਕਸਾਨ, ਛੱਤ ਡਿੱਗਣ ਕਰਕੇ ਦੁਕਾਨ ਦੇ ਅੰਦਰ ਸਾਰਾ ਸਮਾਨ ਹੋਇਆ ਖਰਾਬ। ਜਲੰਧਰ ਦੇ ਆਦਰਸ਼ ਨਗਰ ਚ ਪਾਰਟੀ ਨੇ ਲੁੱਟ ਦੀ ਵਾਰਦਾਤ, ਸ਼ਰੇਆਮ ਕਾਰ ਦੇ ਸ਼ੀਸ਼ੇ ਤੋੜ ਕੇ ਵਾਰਦਾਤ ਦਿੱਤਾ ਅੰਜਾਮ, ਕਰੰਸੀ ਨੋਟਾਂ ਨਾਲ ਭਰਿਆ ਹੋਇਆ ਬੈਗ ਲੈ ਕੇ ਹੋਇਆ ਫਰਾਰ। ਜਲੰਧਰ ਗੁਰੂ ਰਵਿਦਾਸ ਚੌਂਕ ਤੋਂ ਨਕੋਦਰ ਚੌਂਕ ਰਸਤੇ ਤੇ ਹਾਦਸਾ, ਨਗਰ ਨਿਗਮ ਦੀ ਗੱਡੀ ਨੇ ਵਿਅਕਤੀ ਨੂੰ ਮਾਰੀ ਟੱਕਰ, ਸੜਕ ਹਾਦਸੇ ਵਿੱਚ ਵਿਅਕਤੀ ਦੀ ਹੋਈ ਮੌਤ। ਯੂਥ ਆਈਕਨ ਬਣੇ ਐਮੀ ਵਿਰਕ, ਡੀਜੀਪੀ ਗੌਰਵ ਯਾਦਵ ਨੇ ਐਮੀ ਵਿਰਕ ਤੇ ਜਤਾਇਆ ਮਾਣ, ਪੰਜਾਬ ਦੇ ਨੌਜਵਾਨਾਂ ਦੇ ਲਈ ਇੱਕ ਸੱਚਾ ਚੈਂਪੀਅਨ ਅਤੇ ਬ੍ਰਾਂਡ ਐਂਬੈਸਡਰ। ਅਜਨਾਲਾ ਦੇ ਨੌਜਵਾਨ ਨੇ ਜਿੱਤਿਆ ਗੋਲਡ ਮੈਡਲ, ਗੁਰਕੀਰਤ ਗਿੱਲ ਗ੍ਰੈਪਲਿੰਗ ਖੇਡ ਦੇ ਵਿੱਚ ਗੱਡੇ ਝੰਡੇ, ਪੰਜਾਬ ਦੇ ਵਿੱਚ ਬਹੁਤ ਘੱਟ ਖੇਡੀ ਜਾਂਦੀ ਗ੍ਰੈਪਲਿੰਗ ਖੇਡ। ਚੋਰਾਂ ਨੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ, ਲੱਖਾਂ ਰੁਪਏ ਦਾ ਸਮਾਨ ਕੀਤਾ ਚੋਰੀ, ਤਾਲੇ ਤੋੜ ਕੇ ਕੀਮਤੀ ਸਮਾਨ ਕੀਤਾ ਚੋਰੀ।
ਪਠਾਨਕੋਟ ਦੇ ਪਿੰਡ ਮਨਵਾਲ ਦੇ ਲੋਕ ਭੁਗਤ ਰਹੇ ਕਾਲੇ ਪਾਣੀ ਸਜ਼ਾ, ਪਿਛਲੇ ਕਈ ਸਾਲਾਂ ਤੋਂ ਪੁਲ ਬਣਾਉਣ ਦੀ ਕਰ ਰਹੇ ਮੰਗ, ਪ੍ਰਸ਼ਾਸਨ ਵੱਲੋਂ ਨਹੀਂ ਲਈ ਜਾ ਰਹੀ ਸਾਰ। ਅੰਮ੍ਰਿਤਸਰ ਦੇ ਵਿੱਚ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੋਂ ਦਿੱਤੀ ਰਾਹਤ। ਭਾਰੀ ਬਾਰਿਸ਼ ਦੇ ਚਲਦੇ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ। ਬਾਰਿਸ਼ ਦੇ ਚਲਦੇ ਖੇਤਾਂ ਵਿੱਚ ਝੋਨੇ ਦੀ ਫਸਲ ਨੂੰ ਮਿਲੇਗਾ ਫਾਇਦਾ। ਸੰਗਰੂਰ ਸਾਈਬਰ ਸੈੱਲ ਦੇ ਇੰਚਾਰਜ ਦੀ ਲੋਕਾਂ ਨੂੰ ਅਪੀਲ, ਕਿਹਾ ਜਾਗਰੂਕ ਹੋ ਕੇ ਆਨਲਾਈਨ ਠੱਗੀਆਂ ਤੋਂ ਬਚਿਆ ਜਾ ਸਕਦਾ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਹੋਣ ਦੀ ਲੋੜ। ਬਟਾਲਾ ਦੇ ਪਿੰਡ ਬਸੰਤਕੋਟ ਦੇ ਵਿੱਚ ਸ਼ਰੇਆਮ ਵਿਕ ਰਹੇ ਨਸ਼ੇ ਤੋਂ ਪਰੇਸ਼ਾਨ ਔਰਤਾਂ ਐਸਐਸਪੀ ਦਫ਼ਤਰ ਬਟਾਲਾ ਬਾਹਰ ਕੀਤਾ ਰੋਸ ਪ੍ਰਦਰਸ਼ਨ। ਜੈਤੋ ਵਿੱਚ ਬਦਲਿਆ ਮੌਸਮ ਦਾ ਮਿਜਾਜ਼, ਸਵੇਰ ਤੋਂ ਪੈ ਰਿਹਾ ਜ਼ਬਰਦਸਤ ਮੀਂਹ, ਲੋਕਾਂ ਨੂੰ ਹੁਮਸ ਅਤੇ ਗਰਮੀ ਤੋਂ ਮਿਲੀ ਰਾਹਤ। ਇੱਕ ਅਗਸਤ ਤੋਂ ਮੋਟਰ ਵਹੀਕਲ ਐਕਟ ਦੇ ਨਵੇਂ ਨਿਯਮ, ਬਠਿੰਡਾ ਵਿੱਚ ਘੱਟ ਉਮਰ ਦੇ ਵਾਹਨ ਚਲਾਉਣ ਵਾਲਿਆਂ ਖਿਲਾਫ ਹੋਵੇਗੀ ਕਾਰਵਾਈ, ਮਾਪਿਆਂ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ, ਤਿੰਨ ਸਾਲ ਦੀ ਹੋਵੇਗੀ ਸਜ਼ਾ। ਅੱਜ ਤੋਂ ਸੂਬੇ ਦੇ ਵਿੱਚ ਮੋਟਰ ਵਹੀਕਲ ਐਕਟ ਹੋਇਆ ਲਾਗੂ, ਨਾਬਾਲਿਗ ਬੱਚਿਆਂ ਲਈ ਬਣਾਇਆ ਗਿਆ ਇਹ ਐਕਟ। ਮੋਟਰ ਵਹੀਕਲ ਐਕਟ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕੁੱਟਮਾਰ ਕਰਕੇ ਕੀਤੀ ਫਾਇਰਿੰਗ, ਆਟੋ ਚਾਲਕ ਅਤੇ ਬਜ਼ੁਰਗ ਪਿਤਾ ਨਾਲ ਕੀਤੀ ਕੁੱਟਮਾਰ, ਫਾਇਰਿੰਗ ਕਰਕੇ ਆਟੋ ਦੀ ਕੀਤੀ ਭੰਨਤੋੜ। ਬਰਨਾਲਾ ਦੇ ਪਿੰਡ ਢਿਲਵਾਂ ਦੇ ਵਿੱਚ ਫਾਹਾ ਲੈ ਕੇ ਖੁਸ਼ੀ ਦਾ ਖੁਦਕੁਸ਼ੀ ਦਾ ਮਾਮਲਾ, ਬੇਰੁਜ਼ਗਾਰੀ ਕਾਰਨ ਨੌਜਵਾਨ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਪਰਿਵਾਰ ਦੀ ਆਰਥਿਕ ਸਥਿਤੀ ਕਰਕੇ ਨੌਜਵਾਨ ਨੇ ਕੀਤੀ ਖੁਦਕੁਸ਼ੀ। ਰਾਜਨਾਥ ਸਿੰਘ ਦੇ ਨਾਲ ਪੰਜਾਬ ਦੇ ਨਵੇਂ ਰਾਜਪਾਲ ਦੀ ਮੁਲਾਕਾਤ, ਕੇਂਦਰੀ ਰੱਖਿਆ ਮੰਤਰੀ ਨੂੰ ਮਿਲੇ ਗੁਲਾਬ ਚੰਦ ਕਟਾਰੀਆ, ਕੱਲ੍ਹ ਹੀ ਸਾਂਭਿਆ ਪੰਜਾਬ ਦੇ ਨਵੇਂ ਗਵਰਨਰ ਕਟਾਰੀਆ ਨੇ ਅਹੁਦਾ। ਭਾਰਤ ਭੂਸ਼ਣ ਆਸ਼ੂ ਦੀਆਂ ਵਧੀਆਂ ਮੁਸ਼ਕਲਾਂ, ਈਡੀ ਦੀ ਰਡਾਰ ਤੇ ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ ਤੋਂ ਈਡੀ ਕਰ ਰਹੀ ਹੈ ਪੁੱਛਗਿੱਛ। ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦੀ ਪ੍ਰੈਸ ਕਾਨਫਰੰਸ, ਕਿਹਾ ਬੇਅਦਬੀ ਦੀਆਂ ਘਟਨਾਵਾਂ ਨੇ ਹਰੇਕ ਨੂੰ ਝੰਜੋੜ ਦਿੱਤਾ, ਕੋਈ ਵੀ ਇਨਸਾਨ ਨਹੀਂ ਕਰੇਗਾ ਕਿਸੇ ਧਰਮ ਦੀ ਬੇਅਦਬੀ। ਅੰਮ੍ਰਿਤਸਰ ਦੇ ਵਿੱਚ ਨੌਜਵਾਨਾਂ ਦੇ ਵਿੱਚ ਘਟ ਰਿਹਾ ਵਿਦੇਸ਼ ਜਾਣ ਦਾ ਕਰੇਜ਼, ਕੈਨੇਡਾ ਵਿੱਚ ਬੇਰੁਜ਼ਗਾਰੀ ਅਤੇ ਆਸਟ੍ਰੇਲੀਆ ਦੀਆਂ ਸਖਤ ਵੀਜ਼ਾ ਨੀਤੀਆਂ, ਜਿਸ ਦੇ ਕਰਕੇ ਪੰਜਾਹ ਫੀਸਦੀ ਤੱਕ ਘਟੀ ਵਿਦੇਸ਼ ਜਾਣ ਵਾਲੇ ਨੌਜਵਾਨਾਂ ਦੀ ਗਿਣਤੀ। ਤਰਨਤਾਰਨ ਦੇ ਵਿੱਚ ਪਿਆ ਭਾਰੀ ਮੀਂਹ, ਸਾਰੇ ਪਾਸੇ ਹੋਇਆ ਜਲ ਥਲ, ਮੀਂਹ ਨਾਲ ਸੜਕਾਂ ਤੇ ਭਰਿਆ ਪਾਣੀ, ਲਗਾਤਾਰ ਮੀਂਹ ਨਾਲ ਫਸਲਾਂ ਨੂੰ ਹੋ ਸਕਦਾ ਹੈ ਨੁਕਸਾਨ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਗੁਰਦੁਆਰਾ ਨਿਸ਼ਾਨ ਸਾਹਿਬ ਤੇ ਚੜਾਏ ਸੁਰਮਈ ਨੀਲਾ ਪੁਸ਼ਾਕੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕੀਤੀ ਗਈ ਪਾਲਣਾ। ਸੜਕਾਂ ਤੇ ਨਸ਼ਿਆਂ ਵਿੱਚ ਝੂਮਦੀ ਦਿਖ ਰਹੀ ਪੰਜਾਬ ਦੀ ਜਵਾਨੀ। ਅੰਮ੍ਰਿਤਸਰ ਦੇ ਮਜੀਠਾ ਬਾਜ਼ਾਰ ਦੀ ਤਸਵੀਰ ਆਈ ਸਾਹਮਣੇ, ਨਸ਼ੇ ਵਿੱਚ ਝੂਮਦਾ ਦਿਖਾਈ ਦੇ ਰਿਹਾ ਨੌਜਵਾਨ। ਉੱਤਰਾਖੰਡ ਦੇ ਵਿੱਚ ਲਗਾਤਾਰ ਭਾਰੀ ਮੀਂਹ, ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਅਧਿਕਾਰੀਆਂ ਨਾਲ ਕੀਤੀ ਸਮੀਖਿਆ ਮੀਟਿੰਗ, ਕਿਹਾ ਬਚਾਅ ਟੀਮਾਂ ਰਾਤ ਭਰ ਸਰਗਰਮ ਰਹੀਆਂ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਭਾਜਪਾ ਦੇ ਬਜਟ ਦੇ ਵਿੱਚ ਬੀ ਦਾ ਅਰਥ ਧੋਖਾ। ਰਾਮਲਿੰਗਮ ਕਤਲ ਮਾਮਲਾ, ਐਨਆਈਏ ਨੇ ਤਾਮਿਲਨਾਡੂ ਦੇ ਵਿੱਚ ਕਈ ਥਾਵਾਂ ਤੇ ਕੀਤੀ ਛਾਪੇਮਾਰੀ, ਵੱਖ-ਵੱਖ ਥਾਵਾਂ ਤੇ ਐਨਆਈਏ ਨੇ ਲਈ ਤਲਾਸ਼ੀ। ਰਾਸ਼ਟਰੀ ਰਾਜਧਾਨੀ ਦੇ ਵਿੱਚ ਹੋਈ ਭਾਰੀ ਬਾਰਿਸ਼, ਮੀਂਹ ਤੋਂ ਬਾਅਦ ਦਿੱਲੀ ਦੇ ਕਈ ਹਿੱਸਿਆਂ ਵਿੱਚ ਭਰਿਆ ਪਾਣੀ। ਆਈਟੀਓ ਸਮੇਤ ਦਿੱਲੀ ਵਿੱਚ ਕਈ ਥਾਵਾਂ ਤੇ ਪਾਣੀ ਭਰਿਆ। ਕੇਰਲ ਦੇ ਮੁੱਖ ਮੰਤਰੀ ਵਾਇਨਾਡ ਪਹੁੰਚੇ, ਜ਼ਮੀਨ ਖਿਸਕਣ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੋਈ ਇੱਕ ਸੌ ਸਤਾਹਠ। ਮੁੱਖ ਮੰਤਰੀ ਨੇ ਹੈਲੀਕਾਪਟਰ ਉੱਤੇ ਇਲਾਕੇ ਦਾ ਕੀਤਾ ਦੌਰਾ। ਹਿਮਾਚਲ ਦੇ ਵਿੱਚ ਮੀਂਹ ਦੇ ਨਾਲ ਫਿਰ ਤੋਂ ਤਬਾਹੀ, ਪਹਾੜ ਤੋਂ ਮੈਦਾਨ ਤੱਕ ਮੀਂਹ ਤਾਂਡਵ, ਉਫਾਨ ਤੇ ਨਦੀਆਂ ਡਿੱਗਾਂ ਡਿੱਗੀਆਂ ਫਸੇ ਲੋਕ। ਕੁੱਲੂ, ਮੰਡੀ, ਮਨਾਲੀ, ਸ਼ਿਮਲਾ ਦੇ ਵਿੱਚ ਫਟਿਆ ਬੱਦਲ। ਉੱਤਰਾਖੰਡ ਦੇ ਵਿੱਚ ਵੀ ਕਈ ਥਾਵਾਂ ਤੇ ਭਾਰੀ ਮੀਂਹ ਨਾਲ ਤਬਾਹੀ, ਕੇਦਾਰਨਾਥ ਦੇ ਭੀਮਬਲੀ ਦੇ ਵਿੱਚ ਫਟਿਆ ਬੱਦਲ, ਪੈਦਲ ਮਾਰਗ ਪ੍ਰਭਾਵਿਤ, ਕਈ ਯਾਤਰੀ ਫਸੇ। ਸ਼ਿਮਲਾ ਦੇ ਮੰਡੀ ਦੇ ਵਿੱਚ ਪਿੰਡਾਂ ਵਿੱਚ ਬੱਦਲ ਫਟਿਆ, ਪੰਜਾਹ ਤੋਂ ਵੱਧ ਲੋਕਾਂ ਦੇ ਲਾਪਤਾ ਹੋਣ ਦੀ ਖਬਰ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਜਤਾਇਆ ਦੁੱਖ। ਭਾਰਤੀ ਟੀਮ ਨੇ ਸ਼੍ਰੀਲੰਕਾ ਖਿਲਾਫ ਆਗਾਮੀ ਵਨਡੇ ਸੀਰੀਜ਼ ਦੇ ਲਈ ਤਿਆਰੀਆਂ ਕੀਤੀਆਂ ਸ਼ੁਰੂ। ਇਹ ਵਨਡੇ ਸੀਰੀਜ਼ ਸ਼ੁੱਕਰਵਾਰ ਨੂੰ ਆਰ ਪ੍ਰੇਮਦਾਸਾ ਸਟੇਡੀਅਮ ਦੇ ਵਿੱਚ ਹੋਵੇਗੀ ਸ਼ੁਰੂ। ਇੰਗਲੈਂਡ ਦੇ ਦਿੱਗਜ ਬੱਲੇਬਾਜ਼ ਜੋ ਰੂਟ ਨੇ ਬੱਲੇਬਾਜ਼ਾਂ ਦੀ ਰੈਂਕਿੰਗ ਦੇ ਵਿੱਚ ਕੀਤਾ ਪਹਿਲਾ ਸਥਾਨ ਹਾਸਲ। ਇਸ ਤੋਂ ਪਹਿਲਾਂ ਨਿਊਜ਼ੀਲੈਂਡ ਦੇ ਕੇਨ ਵਿਲੀਅਮਸ ਪਹਿਲੇ ਸਥਾਨ ਤੇ ਰਿਹਾ। ਵਰਲਡ ਮਾਸਟਰ ਲੀਗ ਨੇ ਰਣਨੀਤੀ ਤੇ ਵਿਕਾਸ ਦੇ ਨਿਰਦੇਸ਼ਕ ਦੇ ਵਜੋਂ ਹੈਰੂਨ ਲੋਗੇਟ ਦਾ ਕੀਤਾ ਸਵਾਗਤ। ਇਹ ਮੁੱਖ ਨਿਯੁਕਤੀ ਉਦੋਂ ਹੋਈ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਸ਼ੂਟਿੰਗ ਦੇ ਵਿੱਚ ਭਾਰਤ ਨੂੰ ਪਹਿਲੀ ਵਾਰ ਤਿੰਨ ਮੈਡਲ, ਚੈਂਪੀਅਨ ਸਰਬਜੋਤ ਸਿੰਘ ਦਾ ਗ੍ਰੈਂਡ welcome, bronze medal ਜਿੱਤ ਕੇ ਪਹੁੰਚਿਆ ਭਾਰਤ।
ਬੀਸੀਸੀਆਈ ਦੇ ਪ੍ਰਧਾਨ ਰੋਜ਼ਰ ਬਿੰਨੀ ਨੇ ਸਾਬਕਾ ਭਾਰਤੀ ਕ੍ਰਿਕਟਰ ਅਸਮਾਨ ਗਾਇਕਵਾੜ ਦੇ ਦੇਹਾਂਤ ਤੇ ਕੀਤਾ ਸੋਗ ਪ੍ਰਗਟ। ਇੰਗਲੈਂਡ ਨੇ ਵੈਸਟ ਇੰਡੀਜ਼ ਖਿਲਾਫ ਟੈਸਟ ਸੀਰੀਜ਼ ਜਿੱਤੀ। ਇੰਗਲੈਂਡ ਦੇ ਮੁੱਖ ਕੋਚ ਬ੍ਰੈਂਡਨ ਨੇ ਨਵੇਂ ਖਿਡਾਰੀਆਂ ਦੇ ਪ੍ਰਭਾਵ ਦੀ ਕੀਤੀ ਸ਼ਲਾਘਾ। ਬੀਸੀਸੀਆਈ ਨੇ ਆਈਪੀਐਲ ਖਿਡਾਰੀ ਨਿਯਮਾਂ ਨੂੰ ਤਿਆਰ ਕਰਨ ਤੋਂ ਪਹਿਲਾਂ ਕੀਤੀ ਗੱਲਬਾਤ। ਬੀਸੀਸੀਆਈ ਨੇ ਦਸ ਆਈਪੀਐਲ ਫਰੈਂਚਾਈਜ਼ੀ ਦੇ ਮਾਲਕਾਂ ਨਾਲ ਕੀਤੀ ਗੱਲਬਾਤ। ਮੈਥਿਊ ਨੇ ਇੰਗਲੈਂਡ ਦੇ ਵਾਈਟ ਬਾਲ ਕੋਚ ਦੇ ਅਹੁਦੇ ਤੋਂ ਦਿੱਤਾ ਅਸਤੀਫਾ। ਮੈਥਿਊ ਨੇ ਥ੍ਰੀ ਲਾਇਨਜ਼ ਦੇ ਨਾਲ ਦੋ ਸਾਲ ਬਿਤਾਉਣ ਤੋਂ ਬਾਅਦ ਲਿਆ ਫੈਸਲਾ। ਬੰਗਲਾ ਟਾਈਗਰਸ ਨੇ ਮਿਸੀਸਾਗਾ ਸਰੀ ਜੈਗੁਆਰਸ ਤੇ ਚਾਰ ਵਿਕਟਾਂ ਦੀ ਕੀਤੀ ਜਿੱਤ ਦਰਜ। ਇਸ ਜਿੱਤ ਦੇ ਨਾਲ ਬੰਗਲਾ ਟਾਈਗਰਸ ਲੀਡਰ ਬੋਰਡ ਦੇ ਵਿੱਚ ਦੂਜੇ ਸਥਾਨ ਤੇ ਪਹੁੰਚਿਆ। ਪ੍ਰੀਟੋਰੀਆ ਕੈਪੀਟਲਸ ਨੇ ਆਉਣ ਵਾਲੇ ਸੀਜ਼ਨ ਦੇ ਲਈ will ਸਮੀਟ ਦੇ ਨਾਲ ਕਰਾਰ ਦਾ ਲਿਆ ਫੈਸਲਾ। ਸਾਬਕਾ ਭਾਰਤੀ ਕ੍ਰਿਕਟਰ ਅੰਸ਼ੁਮਨ ਗਾਇਕਵਾੜ ਦਾ ਹੋਇਆ ਦੇਹਾਂਤ, ਕ੍ਰਿਕਟ ਜਗਤ ਵਿੱਚ ਸੋਗ ਦੀ ਲਹਿਰ। ਸਾਬਕਾ ਭਾਰਤੀ ਕ੍ਰਿਕਟਰ ਅੰਸ਼ੁਮਨ ਗਾਇਕਵਾੜ ਦਾ ਹੋਇਆ ਦੇਹਾਂਤ, ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਸੋਗ ਪ੍ਰਗਟ।